ਜਿਹੜੇ ਤਾਂ ਚੁਣੇ ਹੋਏ ਨੁਮਾਇੰਦੇ ਨੇ, ਉਹ ਤਾਂ ਮਹਿਲਾਂ 'ਚ ਬੈਠੇ ਆ, ਉਹਨਾਂ ਦਾ ਵੱਡੀਆਂ ਵੱਡੀਆਂ ਕੋਠੀਆਂ, ਚਾਰ ਚਾਰ ਕਾਰਾਂ, ਤੇ ਜਿਹੜੇ ਸਾਡੇ ਵਰਗੇ ਨਾਰਮਲ ਲੋਕ ਨੇ, ਆਮ ਇਨਸਾਨ ਨੇ, ਉਹ ਇਹ ਰੋਡ ਦੇ ਟੁੱਟੀਆਂ ਰੋਡਾਂ, ਗੰਦੇ ਪਾਣੀ, ਇਹ ਚੀਜ਼ਾਂ ਦੇ ਬੇਸਿਕ ਰਾਈਟਸ ਮੰਗਣ ਜਾਈ ਰਹਿ ਗਏ। ਤੇ ਜਦੋਂ ਪਾਣੀ ਪੀ ਕੇ ਬਿਮਾਰ ਹੋ ਜਾਣਾ ਤੇ ਉਹ ਦਿਹਾੜੀ ਜਿਹੜੀ ਹੈ ਇੱਕ ਦਿਨ ਦੀ ਟੁੱਟਦੀ ਆ ਨਾ, ਤੇ ਉਹਦੇ ਘਰ ਰੋਟੀ ਨਹੀਂ ਪੱਕਦੀ।
ਫਿਰ ਤੁਸੀਂ ਕੰਪਲੇਂਟ ਦਿੱਤੀ ਹਿਊਮਨ ਰਾਈਟਸ ਕਮਿਸ਼ਨ ਨੂੰ, ਉਹਨਾਂ ਨੇ ਕੀ ਉੱਤੇ ਨੋਟਿਸ ਲਿਆ ਤੇ ਕਿਸ ਤੋਂ ਜਵਾਬ ਮੰਗਿਆ?
ਦੇਖੋ ਜੀ, ਮੈਂ ਜਿਹੜੀ ਕੰਪਲੇਂਟ ਦਿੱਤੀ ਸੀ ਉਹਦੇ 'ਚ ਮੈਂ ਬੇਸਿਕ ਚੀਜ਼ਾਂ ਪਾਈਆਂ ਸੀ। ਹਿਊਮਨ ਰਾਈਟ ਕਮਿਸ਼ਨ ਜਿਹੜਾ ਇੱਕ ਤਰ੍ਹਾਂ ਦੀ ਕੋਰਟ ਹੈ, ਉਹਨਾਂ ਦਾ ਪਰਪਸ ਇਹੀ ਹੈ ਕਿ ਜਿਹੜੇ ਮਨੁੱਖੀ ਅਧਿਕਾਰ ਨੇ, ਹਿਊਮਨ ਰਾਈਟਸ ਨੇ, ਉਹਨਾਂ ਨੂੰ ਇੱਕ ਤਰ੍ਹਾਂ ਦਾ ਇਨਫੋਰਸ ਕਰਾਉਣਾ ਜੇ ਨਹੀਂ ਮਿਲਦੇ। ਸਭ ਤੋਂ ਬੇਸਿਕ ਨੀਡ, ਸਭ ਤੋਂ ਬੇਸਿਕ ਸਾਫ਼ ਪਾਣੀ ਤੇ ਸਾਫ਼ ਰੋਡ ਤੇ ਸਾਫ਼ ਹਵਾ, ਇਹ ਸਾਡੇ ਸਭ ਤੋਂ ਬੇਸਿਕ ਨੀਡਸ ਨੇ, ਅਧਿਕਾਰ ਨੇ ਸਾਡੇ। ਇਹ ਉਹੀ ਅਧਿਕਾਰ ਤੋਂ ਜੇ ਵਾਂਝਾ ਰੱਖਿਆ ਤਾਂ ਉਹਦੇ ਰਿਗਾਰਡਿੰਗ ਮੈਂ ਕੰਪਲੇਂਟ ਪਾਈ ਸੀ, ਉਹਦੇ ਚ ਪਟੀਸ਼ਨ ਜਿਹੜੀ ਆ ਫਾਈਲ ਕੀਤੀ ਗਈ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਹਿਊਮਨ ਰਾਈਟ ਨੇ ਉਹਦੇ ਤੇ ਨੋਟਿਸ ਲਿੱਤਾ। ਨੋਟਿਸ ਲੈ ਕੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ, ਉਹਨਾਂ ਨੇ ਨਾਰਮਲ ਨਹੀਂ ਕਿਹਾ, ਕਮਿਸ਼ਨਰ ਨੂੰ ਕਿਹਾ ਵੀ ਮੈਨੂੰ ਇਹਦੇ ਤੇ ਕੰਪਲੀਟ ਡਿਟੇਲ ਦੇ।
ਦੇਖੋ ਜੀ, ਪੰਦਰਾਂ ਸਾਲ ਹੋ ਚੁੱਕੇ ਸਾਨੂੰ ਵੀ ਮੈਨੂੰ ਨਹੀਂ ਲੱਗਦਾ ਵੀ ਪੰਦਰਾਂ ਸਾਲਾਂ 'ਚ ਵੀ ਇਹ ਪੂਰੀ ਕੰਪਲੀਟ ਇੱਕ ਵਾਰ ਵੀ ਬਣੀ ਆ, ਇੱਕ ਵੀ ਵਾਰ ਇਹ ਕੰਪਲੀਟ ਨਹੀਂ ਬਣੀ।
ਅੱਛਾ, ਜੀ ਕਹਿੰਦੇ ਸੜਕਾਂ ਨਹੀਂ ਬਣਦੀਆਂ ਇੱਥੇ ਦੀਆਂ, ਬਹੁਤ ਪਰੇਸ਼ਾਨ ਨੇ ਲੋਕ।
ਬਿਲਕੁਲ ਬਿਲਕੁਲ, ਸਾਰਾ ਮਹੱਲਾ ਪਰੇਸ਼ਾਨ ਹੈ ਜੀ। ਅਸੀਂ ਕਈ ਵਾਰੀ ਰਿਕੁਐਸਟ ਕਰ ਚੁੱਕੇ ਹਾਂ ਤੇ ਅਸੀਂ ਐਕਸੀਅਨ ਸਾਹਿਬ ਸਿੰਗਲਾ ਸਾਹਿਬ ਨੂੰ ਵੀ ਬਿੱਟੂ ਸਾਹਿਬ ਦੇ ਪੀਏ ਤੋਂ ਇੱਕ ਰਿਕੁਐਸਟ ਪਾ ਕੇ ਆ ਗੁਰਪਾਲ ਨੰਬਰ ਗਿਆਰਾਂ ਨੰਬਰ ਗਲੀ, ਮੇਨ ਮਾਰਕੀਟ, ਨਿਰਮਲ ਪੈਲੇਸ ਦੇ ਆਪੋਜ਼ਿਟ, ਆਪਾਂ ਉਹਨਾਂ ਤੋਂ ਮੰਗ ਕੀਤੀ ਸੀ ਕਿ ਸਾਡੇ ਇੱਥੇ ਬਹੁਤ ਬੁਰਾ ਹਾਲ ਹੈ ਸੜਕਾਂ ਦਾ।
ਅੱਜ ਦੇ ਸਮੇਂ ਦੇ ਵਿੱਚ ਵੀ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਾਡੀ ਬੇਸਿਕ ਲੋੜਾਂ ਜਿਹੜੀਆਂ ਨੇ, ਮੁੱਢਲੀਆਂ ਲੋੜਾਂ ਨੇ, ਉਹ ਪੂਰੀਆਂ ਹੋਣ ਤਾਂ ਅਸੀਂ ਅੱਗੇ ਦੀ ਸੋਚੀਏ, ਐਜੂਕੇਸ਼ਨ ਦੀ ਸੋਚੀਏ, ਹੈਲਥ ਦੀ ਸੋਚੀਏ, ਪਰ ਅਸੀਂ ਅੱਜ ਵੀ ਹਜੇ ਗਲੀਆਂ ਨਾਲੀਆਂ ਦੇ ਵਿੱਚ ਹੀ ਫਸੇ ਹੋਏ ਹਾਂ। ਅੱਜ ਅਸੀਂ ਹਲਕਾ ਸਾਊਥ ਦੇ ਵਿੱਚ ਇਸ ਸਮੇਂ ਮੌਜੂਦ ਹਾਂ ਤੇ ਇੱਥੇ ਇੱਕ ਵਕੀਲ ਦੇ ਵੱਲੋਂ ਹਿਊਮਨ ਰਾਈਟਸ ਕਮਿਸ਼ਨ ਨੂੰ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਸਾਡੇ ਏਰੀਏ ਦੀਆਂ ਸੜਕਾਂ ਬਹੁਤ ਜ਼ਿਆਦਾ ਖਰਾਬ ਨੇ, ਸੀਵਰੇਜ ਪਾਣੀ ਬੈਕ ਮਾਰਦਾ, ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਆ ਜਾਂਦਾ, ਜਿਸ ਤੋਂ ਬਾਅਦ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਨੇ ਉਸ ਤੇ ਨੋਟਿਸ ਲਿਆ ਅਤੇ ਲੁਧਿਆਣਾ ਐਮਸੀ ਕਮਿਸ਼ਨਰ ਤੋਂ ਜਵਾਬ ਮੰਗਿਆ। ਅਗਲੀ ਤਰੀਕ ਤੇ ਜਵਾਬ ਮੰਗਿਆ ਤੇ ਰਿਪੋਰਟ ਮੰਗੀ ਹੈ ਕਿ ਕਿਉਂ ਏਰੀਆ ਦੀਆਂ ਸੜਕਾਂ ਟੁੱਟੀਆਂ ਹੋਈਆਂ ਤੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਤੇ ਉਹਨਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਆ ਰਿਹਾ। ਸਾਡੇ ਨਾਲ ਐਡਵੋਕੇਟ ਗੌਰਵ ਅਰੋੜਾ ਮੌਜੂਦ ਨੇ ਤੇ ਇੱਥੇ ਦੇ ਇਲਾਕੇ ਦੇ ਲੋਕ ਵੀ ਮੌਜੂਦ ਨੇ। ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਰ, ਕੰਪਲੇਂਟ ਤੁਸੀਂ ਇੱਕ ਪਾਈ ਸੀ, ਉਹ ਕੀ ਕੰਪਲੇਂਟ ਸੀਗੀ ਅਤੇ ਹਿਊਮਨ ਰਾਈਟਸ ਕਮਿਸ਼ਨ ਨੇ ਉਸ ਤੇ ਕੀ ਨੋਟਿਸ ਲਿਆ?
ਸਭ ਤੋਂ ਪਹਿਲਾਂ ਤਾਂ ਰੋਜ਼ਾਨਾ Spokesman ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਦੇਖੋ ਜੀ, ਮੈਂ ਕੰਪਲੇਂਟ ਤੋਂ ਪਹਿਲਾਂ ਇਹ ਗੱਲ ਕਰਾਂਗਾ ਕਿ ਅਸੀਂ ਨਾ ਇਸ ਦੇਸ਼ ਦੇ ਵਿੱਚ ਰਹਿੰਦੇ ਆ ਜਿਸ ਦੇਸ਼ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਬਣਾਇਆ ਸੀ। ਜਦੋਂ ਸੰਵਿਧਾਨ ਬਣਾਇਆ ਸੀ ਤਾਂ ਉਹ ਤੋਂ ਇੱਕ ਗੱਲ ਕਹੀ ਸੀ ਕਿ ਹਰ ਲੋਕ, ਹਰ ਇੱਕ ਵਰਗ ਦਾ ਬੰਦਾ, ਚਾਹੇ ਉਹ ਗਰੀਬ ਆ, ਅਮੀਰ ਆ, ਕਿਸੇ ਵੀ ਤਰ੍ਹਾਂ ਦਾ ਆ, ਉਹ ਬਰਾਬਰ ਆ। ਉਹਦੇ ਤੇ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਜਿਹੜੀ ਰਾਈਟਸ ਅਮੀਰ ਨੂੰ ਮਿਲਣੇ ਆ, ਉਹ ਗਰੀਬ ਨੂੰ ਮਿਲਣੇ ਆ। ਪਰ ਸਾਡੇ ਨਾਲ ਇਹ ਚੀਜ਼ਾਂ ਕਿਉਂ ਹੁੰਦੀਆਂ ਨੇ ਕਿ ਜਿਹੜੇ ਤਾਂ ਚੁਣੇ ਹੋਏ ਨੁਮਾਇੰਦੇ ਨੇ, ਉਹ ਤਾਂ ਮਹਿਲਾਂ 'ਚ ਬੈਠੇ ਆ, ਉਹਨਾਂ ਦਾ ਵੱਡੀਆਂ ਵੱਡੀਆਂ ਕੋਠੀਆਂ, ਚਾਰ ਚਾਰ ਕਾਰਾਂ, ਤੇ ਜਿਹੜੇ ਸਾਡੇ ਵਰਗੇ ਨਾਰਮਲ ਲੋਕ ਨੇ, ਆਮ ਇਨਸਾਨ ਨੇ, ਉਹ ਇਹ ਰੋਡ ਦੇ ਟੁੱਟੀਆਂ ਰੋਡਾਂ, ਗੰਦੇ ਪਾਣੀ, ਇਹ ਚੀਜ਼ਾਂ ਦੇ ਬੇਸਿਕ ਰਾਈਟਸ ਮੰਗਣ ਜਾਈ ਰਹਿ ਗਏ। ਹੁਣ ਪਾਣੀ ਦੀ ਗੱਲ ਕਰਾਂ, ਗੰਦੇ ਪਾਣੀ ਦੀ, ਇਸ ਹੱਦ ਤੱਕ ਗੰਦਾ ਪਾਣੀ ਇਸ ਹਲਕਾ ਦੱਖਣੀ ਦੇ ਵਸਿੰਦਿਆਂ ਤੱਕ ਪਹੁੰਚ ਰਿਹਾ ਕਿ ਜਿਹਦੇ ਨਾਲ ਤਬੀਅਤ ਖਰਾਬ ਹੋ ਜਾਂਦੀ ਹੈ, ਜਿਹਦੇ ਨਾਲ ਪੇਟ 'ਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਆ ਜਾਂਦੀਆਂ ਨੇ। ਮੈਨੂੰ ਗੱਲ ਦੱਸੋ, ਇੱਕ ਬੰਦਾ ਜਿਹੜਾ ਤਾਂ ਮਹਿਲ 'ਚ ਬੈਠਾ ਨਾ, ਉਹਨੂੰ ਤਾਂ ਸਰਕਾਰ ਨੇ ਪੈਸੇ ਦੇ ਰਹੇ ਆ, ਸਰਕਾਰ ਨੇ ਉਹਨੂੰ ਬਹੁਤ ਸਾਰੀਆਂ ਸਹੂਲਤਾਂ ਦੇਤੀਆਂ, ਪਰ ਆਮ ਬੰਦੇ ਨੇ ਜਦੋਂ ਸਵੇਰੇ ਜਾਣਾ, ਸ਼ਾਮ ਨੂੰ ਆਣਾ, ਉਹ ਮਿਡਲ ਕਲਾਸ ਫੈਮਿਲੀ ਜਾਂ ਲੋਅਰ ਕਲਾਸ ਫੈਮਿਲੀ ਦਾ ਬੰਦਾ, ਉਹਦੇ ਲਈ ਉਹ ਦਿਹਾੜੀ ਉਹਦੇ ਬੱਚਿਆਂ ਦਾ ਸਭ ਕੁਝ। ਤੇ ਜਦੋਂ ਪਾਣੀ ਪੀ ਕੇ ਬਿਮਾਰ ਹੋ ਜਾਣਾ ਤੇ ਉਹ ਦਿਹਾੜੀ ਜਿਹੜੀ ਹੈ ਇੱਕ ਦਿਨ ਦੀ ਟੁੱਟਦੀ ਆ ਨਾ, ਤੇ ਉਹਦੇ ਘਰ ਰੋਟੀ ਨਹੀਂ ਪੱਕਦੀ। ਤੇ ਉਹ ਰੋਟੀ ਨਾ ਪੱਕਣ ਕਰਕੇ ਜਿਹੜੀਆਂ ਸਹੂਲਤਾਂ ਨੇ ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਡਾਇਰੈਕਟ ਚਾਹੇ ਇਨਡਾਇਰੈਕਟ, ਹਰ ਵੇ ਨਾਲ ਅਸੀਂ ਟੈਕਸ ਭਰਦੇ ਹਾਂ। ਮੇਰੇ ਪਿੱਛੇ ਤੁਸੀਂ ਕਰਿਆਨੇ ਦੀ ਸ਼ਾਪ ਦੇਖ ਲਓ ਜੀ, ਅਸੀਂ ਇੱਕ ਬਿਸਕੁਟ ਦਾ ਪੈਕੇਟ ਵੀ ਲੈਂਦੇ ਹਾਂ, ਉਹਦੇ ਤੇ ਵੀ ਇਨਡਾਇਰੈਕਟ ਵੇ ਨਾਲ ਅਸੀਂ ਟੈਕਸ ਪੇ ਕੀਤਾ, ਫਿਰ ਸਾਨੂੰ ਸਹੂਲਤਾਂ ਕਿਉਂ ਨਹੀਂ? ਮੈਂ ਇਸ ਜਿਸ ਰੋਡ ਤੇ ਖੜਾ, ਇਹਦਾ ਨਾਮ ਹੈ ਕਬੀਰ ਨਗਰ ਰੋਡ। ਬੜੇ ਟਾਈਮ ਤੋਂ ਸੁਣਦੇ ਆ ਰਹੇ ਹਾਂ ਜੀ ਇਹ ਪਾਸ ਆ ਜੀ, ਇਹ ਪਾਸ ਆ, ਇਹ ਪਾਸ ਆ ਜੀ, ਇਹ ਪਾਸ ਆ। ਕਿਹੜੇ ਕਾਗਜ਼ਾਂ 'ਚ ਪਾਸ ਹੈ? ਮੈਂ ਪਿਛਲੇ ਕੁਝ ਟਾਈਮ ਪਹਿਲਾਂ ਮੈਨੂੰ ਇਹ ਵਸਿੰਦੇ ਮਿਲੇ ਸੀ, ਉਦੋਂ ਵੀ ਮੈਂ ਬੇਨਤੀ ਕੀਤੀ ਸੀਗੀ। ਬੇਨਤੀ ਕਰਕੇ ਮੈਂ ਇੱਥੇ ਇੱਕ ਵਾਰੀ ਟੈਂਪਰੇਰੀ ਜਿਹੜੀ ਹੈ ਲੁੱਕ ਪਵਾਤੀ ਸੀਗੀ ਵੀ ਐਟਲੀਸਟ ਕੋਈ ਹੱਲ ਮਿਲ ਜਾਵੇ, ਪਰ ਉਹ ਫਿਰ ਥੋੜੀ ਦੇਰ 'ਚ ਟੁੱਟ ਗਈ। ਤੇ ਉਸ ਤੋਂ ਬਾਅਦ ਤੁਸੀਂ ਹਾਲਾਤ ਇਹ ਦੇਖ ਲਓ, ਲੋਕਾਂ ਦੇ ਐਕਸੀਡੈਂਟ ਹੋ ਰਹੇ ਨੇ। ਮੇਰੇ ਨਾਲ ਇੱਥੇ ਸਮਾਜ ਸੇਵਕ ਤਾਸ਼ਨ ਜੀ ਖੜੇ ਨੇ, ਇਹਨਾਂ ਦੇ ਘਰ ਦੇ ਵਿੱਚ ਇੱਕ ਦਾ ਚੂਲਾ ਟੁੱਟ ਗਿਆ ਜੀ ਇੱਥੋਂ ਡਿੱਗ ਕੇ। ਗਲੀਆਂ ਦੇ ਵਿੱਚ ਹਾਲਾਤ ਦੇਖ ਲਓ, ਹਰ ਗਲੀ ਦੇਖ ਲਓ, ਲੋਕਾਂ ਦੇ ਨੁਕਸਾਨ, ਐਕਸੀਡੈਂਟ ਇਸ ਗਲੀਆਂ ਦੇ ਵਿੱਚ, ਇਸ ਰੋਡ ਦੇ ਉੱਤੇ ਹੋ ਰਹੇ ਨੇ। ਨਾ ਸਾਫ਼ ਪਾਣੀ ਮਿਲਿਆ, ਨਾ ਗੰਦਾ, ਨਾ ਸਾਫ਼ ਰੋਡ ਮਿਲੇ। ਇਹੀ ਚੀਜ਼ਾਂ ਦੇ ਕਰਕੇ ਅੱਜ ਅਸੀਂ ਚਰਚਾ ਕਰਵਾ ਰਹੇ ਹਾਂ।
ਤਾਂ ਤੁਸੀਂ ਕੰਪਲੇਂਟ ਦਿੱਤੀ ਹਿਊਮਨ ਰਾਈਟਸ ਕਮਿਸ਼ਨ ਨੂੰ, ਉਹਨਾਂ ਨੇ ਕੀ ਉੱਤੇ ਨੋਟਿਸ ਲਿਆ ਤੇ ਕਿਸ ਤੋਂ ਜਵਾਬ ਮੰਗਿਆ?
ਦੇਖੋ ਜੀ, ਮੈਂ ਜਿਹੜੀ ਕੰਪਲੇਂਟ ਦਿੱਤੀ ਸੀ ਉਹਦੇ 'ਚ ਮੈਂ ਬੇਸਿਕ ਚੀਜ਼ਾਂ ਪਾਈਆਂ ਸੀ। ਹਿਊਮਨ ਰਾਈਟ ਕਮਿਸ਼ਨ ਜਿਹੜਾ ਇੱਕ ਤਰ੍ਹਾਂ ਦੀ ਕੋਰਟ ਹੈ, ਉਹਨਾਂ ਦਾ ਪਰਪਸ ਇਹੀ ਹੈ ਕਿ ਜਿਹੜੇ ਮਨੁੱਖੀ ਅਧਿਕਾਰ ਨੇ, ਹਿਊਮਨ ਰਾਈਟਸ ਨੇ, ਉਹਨਾਂ ਨੂੰ ਇੱਕ ਤਰ੍ਹਾਂ ਦਾ ਇਨਫੋਰਸ ਕਰਾਉਣਾ ਜੇ ਨਹੀਂ ਮਿਲਦੇ।
ਸਭ ਤੋਂ ਬੇਸਿਕ ਨੀਡ, ਸਭ ਤੋਂ ਬੇਸਿਕ ਸਾਫ਼ ਪਾਣੀ ਤੇ ਸਾਫ਼ ਰੋਡ ਤੇ ਸਾਫ਼ ਹਵਾ, ਇਹ ਸਾਡੇ ਸਭ ਤੋਂ ਬੇਸਿਕ ਨੀਡਸ ਨੇ, ਅਧਿਕਾਰ ਨੇ ਸਾਡੇ। ਇਹ ਉਹੀ ਅਧਿਕਾਰ ਤੋਂ ਜੇ ਵਾਂਝਾ ਰੱਖਿਆ ਤਾਂ ਉਹਦੇ ਰਿਗਾਰਡਿੰਗ ਮੈਂ ਕੰਪਲੇਂਟ ਪਾਈ ਸੀ, ਉਹਦੇ ਚ ਪਟੀਸ਼ਨ ਜਿਹੜੀ ਆ ਫਾਈਲ ਕੀਤੀ ਗਈ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਹਿਊਮਨ ਰਾਈਟ ਨੇ ਉਹਦੇ ਤੇ ਨੋਟਿਸ ਲਿੱਤਾ। ਨੋਟਿਸ ਲੈ ਕੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ, ਉਹਨਾਂ ਨੇ ਨਾਰਮਲ ਨਹੀਂ ਕਿਹਾ, ਕਮਿਸ਼ਨਰ ਨੂੰ ਕਿਹਾ ਵੀ ਮੈਨੂੰ ਇਹਦੇ ਤੇ ਕੰਪਲੀਟ ਡਿਟੇਲ ਦੇ, ਇਹ ਕਿਉਂ ਨਹੀਂ ਬਣ ਰਹੀਆਂ, ਕਿਉਂ ਚੀਜ਼ਾਂ ਨਹੀਂ ਹੋ ਰਹੀਆਂ। ਤੇ ਹੁਣ ਇਹਦੀ ਪ੍ਰੋਸੀਡਿੰਗ ਜਿਹੜੀ ਉਹ ਅੱਗੇ ਵੀ ਜਾਰੀ ਰੱਖੀ ਜਾਊਗੀ ਤੇ ਮੈਨੂੰ ਉਮੀਦ ਹੈ ਕਿ ਜਿਹੜਾ ਰੋਡ ਹੈ ਇਹ ਇਹ ਬੜੀ ਜਲਦੀ ਸ਼ੁਰੂ ਹੋਏਗਾ। ਤੇ ਇੱਕ ਚੀਜ਼ ਹੋਰ ਮੈਂ ਤੇ ਦੱਸਦਾ, ਇਸ ਤੋਂ ਪਹਿਲਾਂ ਗੁਰਪਾਲ ਨਗਰ ਨੂੰ ਲੈ ਕੇ ਵੀ ਅਸੀਂ ਕੀਤਾ ਸੀ ਹਨਾ, ਤੇ ਉਹਦੇ ਲਈ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਹਿਊਮਨ ਰਾਈਟ ਕਮਿਸ਼ਨ ਦਾ ਕਿ ਜਿਨ੍ਹਾਂ ਦੇ ਯਤਨ ਸਦਕਾ ਉਹ ਫੰਡ ਵੀ ਰਿਲੀਜ਼ ਹੋਏ, ਉਹ ਰੋਡ ਵੀ ਸ਼ੁਰੂ ਹੋ ਗਈ। ਮੈਨੂੰ ਇੱਥੇ ਇਹਦਾ ਕੋਈ ਟੈਨਸ਼ਨ ਨਹੀਂ ਕਿ ਲੋਕੀ ਕ੍ਰੈਡਿਟ ਲੈਣ ਨੂੰ ਆ ਗਏ, ਲਓ ਜੀ ਤੁਸੀਂ ਖੁੱਲ੍ਹ ਕੇ ਲਓ, ਮੇਰੇ ਵੱਲੋਂ ਤਾਂ ਇਹ ਰੋਡ ਵੀ ਬਣ ਗਿਆ, ਉਹਦਾ ਵੀ ਲੈ ਜਾਓ। ਕਿ ਅਸੀਂ ਕ੍ਰੈਡਿਟ ਲੈਣ ਨਹੀਂ ਆਏ, ਅਸੀਂ ਤਾਂ ਲੋਕਾਂ ਦੀ ਸਹੂਲਤਾਂ ਲਈ ਆਏ ਹਾਂ। ਇਸ ਤੋਂ ਬਾਅਦ ਵੀ ਤੁਸੀਂ ਦੇਖ ਲਿਓ, ਇਹ ਜਦੋਂ ਥੋੜ੍ਹੇ ਟਾਈਮ 'ਚ ਸ਼ੁਰੂ ਹੋ ਜਾਣੀ ਹੈ ਨਾ, ਤਾਂ ਇੱਥੇ ਫੋਟੋ ਖਿਚਾਉਣ ਲਈ ਬੜੇ ਆ ਜਾਣੇ ਆ।
ਤੁਹਾਡੀ ਕਾਰਪੋਰੇਸ਼ਨ ਕਮਿਸ਼ਨਰ ਉੱਦਾਂ ਗੱਲ ਹੋਈ ਸੀ ਵੀ ਰੋਡ ਕਿਉਂ ਨਹੀਂ ਬਣ ਰਹੀ, ਕਿਉਂਕਿ ਕਾਰਪੋਰੇਸ਼ਨ ਨਹੀਂ ਬਣਾਣੀ ਹੈ ਇਹ ਸੜਕ, ਉਹਨਾਂ ਨਾਲ ਗੱਲ ਹੋਈ ਸੀ ਪਹਿਲਾਂ?
ਸਰ ਦੇਖੋ, ਮੈਂ ਬਹੁਤ ਵਾਰੀ ਮਿਲ ਚੁੱਕਾ, ਬਹੁਤ ਵਾਰੀ ਉਹਨਾਂ ਨਾਲ ਗੱਲ ਵੀ ਕਰ ਚੁੱਕਾ। ਪਹਿਲਾਂ ਤਾਂ ਇਹ ਸੀਗਾ ਜੀ ਹੁਣ ਆਉਂਦੇ ਜੀ, ਹੁਣ ਆਉਂਦੇ ਜੀ, ਹੁਣ ਆਉਂਦੇ ਆ ਜੀ, ਹੁਣ ਪਾਸ ਹੁੰਦੀ ਹੈ ਜੀ, ਪਾਸ ਹੋ ਗਈ ਹੋਈ ਹੈ ਜੀ, ਨਹੀਂ ਹੋਈ ਹੈ ਜੀ, ਇਹੀ ਗੱਲਾਂ 'ਚ ਖਤਮ। ਕਿਉਂ ਮੈਨੂੰ ਉੱਪਰ ਸਹਾਰਾ ਲੈਣਾ ਪੈ ਗਿਆ? ਐਕਚੁਅਲੀ ਨਾ ਅਸੀਂ ਇੱਕ, ਮੈਨੂੰ ਸੌਰੀ ਇਹ ਵਰਡ ਕਹਿਣਾ ਪੈ ਰਿਹਾ, ਅਸੀਂ ਇੱਕ ਅਨਾਥ ਹਲਕੇ 'ਚ ਰਹਿ ਰਹੇ ਹਾਂ। ਮੈਨੂੰ ਵਾਰ-ਵਾਰ ਇਹ ਵਰਡ ਯੂਜ਼ ਨਹੀਂ ਕਰਨਾ ਪੈਂਦਾ, ਪਰ ਸਾਡੇ ਹਲਕੇ ਦੇ ਲੋਕਾਂ ਦਾ ਕਸੂਰ ਕੀ ਹੈ ਉਹ ਮੈਂ ਅੱਜ ਦੱਸਦਾ ਸਾਫ਼ ਤੁਹਾਡੇ ਕੈਮਰੇ ਦੇ ਮਾਧਿਅਮ ਦੇ ਨਾਲ। ਕਸੂਰ ਇਹ ਆ ਕਿ ਸਾਡਾ ਕੋਈ ਵੀ ਚੁਣਿਆ ਹੋਇਆ ਨੁਮਾਇੰਦਾ, ਕੋਈ ਵੀ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਕੋਈ ਵੀ, ਤਿੰਨ ਨੁਮਾਇੰਦੇ ਹੁੰਦੇ ਆ ਜੀ, ਐਮਸੀ, ਐਮਐਲਏ, ਐਮਪੀ, ਜਿਹੜੇ ਮੇਜਰ ਆ ਗਏ ਨਾ, ਸਾਡੇ ਹਲਕੇ ਤੋਂ ਹੈ ਹੀ ਹੋਈ ਨਹੀਂ। ਐਮਸੀ ਲੈ ਲਓ, ਹਲਕੇ ਕੋ ਵਾਰਡ ਤੋਂ ਬਾਹਰ ਹੈ, ਐਮਐਲਏ ਸਾਹਿਬ ਲੈ ਲਓ, ਹਲਕੇ ਤੋਂ ਬਾਹਰ ਨੇ, ਐਮਪੀ ਸਾਹਿਬ ਲੈ ਲਓ, ਸ਼ਹਿਰ ਤੋਂ ਬਾਹਰ ਨੇ। ਤੇ ਫਿਰ ਸਾਨੂੰ ਪੁੱਛੂ ਕੌਣ, ਸਾਡੇ ਬਾਰੇ ਕੋਈ ਜਾਣੂ ਕੌਣ? ਆਏਗਾ ਤਾਂ ਉਹ ਨਾ ਇੱਥੋਂ ਨਿਕਲੇ ਰੋਡ ਤੋਂ। ਆ ਮੇਰੀ ਹੁਣ ਗੱਡੀ ਨਿਕਲ ਰਹੀ ਆ, ਇਹਨਾਂ ਦੇ ਸਕੂਟਰ ਨਿਕਲ ਰਹੇ ਨੇ, ਜੇ ਨੁਕਸਾਨ ਹੋ ਰਿਹਾ ਨਾ ਤਾਂ ਸਮਝ ਆ ਰਹੀ ਹੈ ਯਾਰ ਇਹ ਬਣਨੀ ਚਾਹੀਦੀ ਹੈ। ਜਦੋਂ ਬਾਹਰਲੇ ਪਾਸਿਓਂ ਲੋਕਾਂ ਨੇ ਇੱਥੇ ਆਉਣਾ ਕਦੇ ਕਦਾਈ, ਜੇ ਮਨ ਬਣ ਗਿਆ ਤਾਂ ਮੈਂ ਇਹਨਾਂ ਨੂੰ ਪੁੱਛ ਲਾਂਗਾ ਜੀ ਕਿੰਨੀ ਕੁ ਵਾਰ ਲੋਕ ਤੁਹਾਡੇ ਕੋਲ ਚੁਣੇ ਹੋਏ ਆਏ ਨੇ ਜੀ? ਐਮਪੀ ਸਾਹਿਬ ਨੂੰ ਦੇਖਿਆ ਕਦੇ ਜਾਂ ਹੋਰ ਕਦੇ ਕਿਸੇ ਨੂੰ ਚੁਣੇ ਹੋਏ ਨੁਮਾਇੰਦਿਆਂ ਨੂੰ ਦੇਖਿਆ? ਐਮਐਲਏ, ਐਮਸੀ ਨੂੰ ਦੱਸੋ ਜੀ। ਸਾਡੇ ਕੋਲ ਤਾਂ ਆਉਂਦੇ ਹੀ ਨਹੀਂ ਜੀ। ਸਾਡੇ ਕੋਲ ਆਉਣਗੇ, ਟਾਇਰ ਟੁੱਟਣਗੇ ਗੱਡੀਆਂ ਦੇ, ਚਾਹੇ ਉਹਨਾਂ ਨੂੰ ਸਰਕਾਰ ਨੇ ਗੱਡੀਆਂ ਦਿੱਤੀਆਂ ਨੇ, ਪਰ ਟਾਇਰ ਤਾਂ ਟੁੱਟਣਗੇ, ਫਿਰ ਬਣੂਗੀ ਰੋਡ। ਜੇ ਕਿਸੇ ਤੇ, ਮੈਂ ਨਹੀਂ ਕਹਿੰਦਾ ਕਿਸੇ ਦਾ ਕੁਝ ਹੋਵੇ, ਪਰ ਜਦੋਂ ਪਰਿਵਾਰਕ ਮੈਂਬਰਾਂ ਦੇ ਸੱਟ ਲੱਗਦੀ ਹੈ ਨਾ ਰੋਡ ਦੇ ਉੱਤੇ, ਉਦੋਂ ਸਮਝ ਆਉਂਦੀ ਹੈ। ਤੇ ਜਦੋਂ ਚੁਣੇ ਹੋਏ ਨੁਮਾਇੰਦੇ ਹੀ ਬਾਹਰਲੇ ਹੋ ਗਏ, ਤੇ ਇਸ ਕਰਕੇ ਤਾਂ ਫਿਰ ਸਾਨੂੰ ਅਨਾਥ ਹੀ ਸਮਝ ਲਿਆ। ਪਰ ਹੁਣ ਇਹ ਗੱਲ ਨਹੀਂ, ਅਨਾਥ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਿਊਮਨ ਰਾਈਟ ਕਮਿਸ਼ਨ ਦਾ ਜਾਂ ਸਾਡੇ ਹੋਰ ਵੀ ਮਾਨਯੋਗ ਕੋਰਟਾਂ ਦਾ, ਜਿਨ੍ਹਾਂ ਦੇ ਸਦਕਾ ਅੱਜ ਇਹ ਸਾਰੀਆਂ ਚੀਜ਼ਾਂ ਬਣ ਰਹੀਆਂ।
ਜੀ ਬਿਲਕੁਲ। ਸਰ, ਤੁਸੀਂ ਇੱਥੇ ਰਹਿੰਦੇ ਹੋ, ਕੀ ਹਾਲਾਤ ਕੀ ਨੇ ਇੱਥੇ ਸੜਕਾਂ ਦੇ?
ਸਭ ਤੋਂ ਪਹਿਲਾਂ ਰੋਜ਼ਾਨਾ Spokesman ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਰੋੜਾ ਸਾਹਿਬ ਦਾ ਜਿਹੜਾ ਇਹ ਉਦਮ ਕੀਤਾ ਇਹਨਾਂ ਨੇ, ਔਰ ਤੋਂ ਬਹੁਤ ਧੰਨਵਾਦੀ ਹਾਂ। ਔਰ ਅਸੀਂ ਕਬੀਰ ਨਗਰ ਦੇ ਵਿੱਚ ਮੈਂ ਸਾਬਕਾ ਪ੍ਰਧਾਨ ਗਿਆਨ ਸਿੰਘ ਤੇ ਹੁਣ ਨਹੀਂ ਹੈ, ਤੇ ਮੈਂ ਇਸ ਮਹੱਲੇ ਦੇ ਵਿੱਚ ਕਾਫੀ ਨਿਗਰਾਨੀ ਰੱਖਦਾ ਤੇ ਦੇਖਦਾ ਵੀ ਹਾਂ। ਔਰ ਇਸ ਰੋਡ ਦਾ ਤੇ ਦ- ਪੂਰਾ ਦੂਜੇ ਰੋਡ ਦਾ, ਕ- ਗੁਰਪਾਲ ਨਗਰ ਦਾ, ਅੱਜ ਤੋਂ ਨਹੀਂ ਵੀ ਇਸ ਸਰਕਾਰ ਨੂੰ ਅਸੀਂ ਉਹ ਦੋਸ਼ੀ ਕਰੀਏ, ਮਤਲਬ ਕਿ ਦੋ ਤਿੰਨ ਸਰਕਾਰਾਂ ਪਿੱਛੇ ਵੀ ਜਾ ਚੁੱਕੀਆਂ, ਬਾਰਾਂ ਤੇਰਾਂ ਸਾਲ ਹੋ ਗਏ ਇਸ ਮਹੱਲੇ ਦਾ ਨਰਕ ਬਣਿਆ ਪਿਆ ਜੀ। ਕੋਈ ਕਿਸੇ ਦੀ ਪੁੱਛਦਾ ਨਹੀਂ ਹੈ। ਜੇ ਕਹਿੰਦੇ ਅਸੀਂ ਹਾਂ ਵੀ ਕੰਮ ਕਿਉਂ ਨਹੀਂ ਹੁੰਦੇ, ਉਹ ਕਹਿੰਦੇ ਵੀ ਸਾਡਾ ਮੇਅਰ ਨਹੀਂ ਹੈ, ਅਸੀਂ ਕਿੱਦਾਂ ਕੰਮ ਕਰਾਈਏ ਜੀ? ਵੀ ਕੌਂਸਲਰ ਤਾਂ ਤੁਸੀਂ ਬਣੇ ਹੋ ਨਾ, ਅਸੀਂ ਤਾਂ ਕੌਂਸਲਰ ਜਿਹਨੂੰ ਵੋਟ ਪਾਈ ਹੈ ਤੇ ਉਹਨੇ ਕੰਮ ਕਰਾਉਣਾ। ਉਹ ਸਾਨੂੰ ਇਹ ਜਵਾਬ ਦਿੰਦੇ ਨੇ ਕਿ ਅਸੀਂ ਇਹ- ਇਸ ਮਹੱਲੇ ਦੇ ਵਿੱਚ ਕੌਂਸਲਰਾਂ ਤੋਂ ਔਰ ਐਮਐਲਏਆਂ ਤੋਂ ਬਹੁਤ ਦੁਖੀ ਹਾਂ ਔਰ ਇਹੋ ਜਿਹੇ ਨੁਮਾਇੰਦਗੀ ਸਾਨੂੰ ਨਹੀਂ ਚਾਹੀਦੇ। ਔਰ ਜਿਹਨੂੰ ਅਸੀਂ ਚੁਣ ਕੇ ਭੇਜਦੇ ਹਾਂ, ਅੱਜ ਸਰਕਾਰਾਂ ਦੇ ਵੀ ਇਹ ਕੰਮ ਹੈ, ਹਾਰੇ ਬੰਦੇ ਨੂੰ ਜਿਹਨੂੰ ਪਬਲਿਕ ਨੇ ਹਰਾ ਤਿਆ ਉਹਨੂੰ ਮੰਤਰੀ ਬਣਾਏ ਜਾਂਦੇ ਨੇ। ਔਰ ਅੱਜ ਤੱਕ ਨਾ ਨਾ ਸ- ਗਲੀ ਮੁਹੱਲਿਆਂ 'ਚ ਤਾਂ ਆਉਣੇ ਕੀ ਹੈ, ਅਸੀਂ ਸ਼ਹਿਰ 'ਚ ਵੀ ਨਹੀਂ ਦੇਖਿਆ ਉਹਨੂੰ। ਵੀ ਅਸੀਂ ਇਹ ਲੋਕਾਂ ਤੋਂ ਦੁਖੀ ਹਾਂ। ਔਰ ਮੁਹੱਲੇ ਦੇ ਵਿੱਚ ਜਦ ਮੀਂਹ ਪੈ ਜਾਂਦਾ, ਇੱਥੇ ਨਰਕ ਬਣ ਜਾਂਦਾ ਜੀ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜਦਾ ਤੇ ਘਰਾਂ ਦੇ ਵਿੱਚ ਪਾਣੀ ਜਾਂਦਾ ਔਰ ਰਹਿਣਾ ਬਹੁਤ ਮੁਸ਼ਕਲ ਹੈ। ਹਾਂ, ਮੈਂ ਇਸੇ ਕਰਕੇ ਤੁਹਾਨੂੰ ਔਰ ਤੁਹਾਡੇ ਚੈਨਲ ਰਾਹੀਂ ਇਹੀ ਕਹਿਣਾ ਚਾਹਾਂਗਾ ਵੀ ਇਸ ਮੁਹੱਲੇ ਦਾ ਸੁਧਾਰ ਅਸੀਂ ਅਰੋੜਾ ਸਾਹਿਬ ਆਏ ਨੇ ਜਾਂ ਹੋਰ ਹੈ ਜੇ ਉੱਪਰ ਸ਼ਿਕਾਇਤ ਕੀਤੀ ਹੈ, ਜਲਦੀ ਹੋਣਾ ਚਾਹੀਦਾ ਹੈ ਔਰ ਅਸੀਂ ਬਹੁਤ ਹੀ ਧੰਨਵਾਦੀ ਹੋਵਾਂਗੇ ਇਸ ਕੰਮ ਦੇ ਅਗਰ ਜਲਦੀ ਹੋ ਜਾਵੇ ਤਾਂ।
ਸਰ, ਕਿੰਨੇ ਕਿੱਦਾਂ ਦੇ ਹਾਲਾਤ ਨੇ, ਕਿੰਨੀਆਂ ਕੁ ਸੜਕਾਂ ਟੁੱਟੀਆਂ ਹੋਈਆਂ, ਜਦੋਂ ਬਰਸਾਤ ਹੋ ਜਾਂਦੀ ਹੈ ਉਦੋਂ ਕੀ ਹਾਲਾਤ ਬਣ ਜਾਂਦੇ?
ਹਾਲਾਤ ਇੱਥੇ ਜੀ, ਪਹਿਲਾਂ ਤਾਂ ਰੋਜ਼ਾਨਾ Spokesman ਦਾ ਧੰਨਵਾਦ ਕਰਦੇ ਹਾਂ ਕਿ ਇਸ ਏਰੀਆ ਨੂੰ ਕਵਰੇਜ ਕਰਨ ਆਏ। ਤੇ ਇੱਥੇ ਜੀ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜ ਜਾਂਦਾ।
ਅੱਛਾ।
ਇੱਥੋਂ ਲੰਘਣਾ ਇੰਨਾ ਕੁ ਮੁਸ਼ਕਲ ਹੋ ਜਾਂਦਾ ਕਿ ਪਿੱਛੋਂ ਦੀ ਸਾਨੂੰ ਜਾਣਾ ਪੈਂਦਾ ਵਾ, ਬੈਕ ਸਾਈਡ ਦਾ ਰਸਤਾ, ਇੱਥੋਂ ਰਸਤਾ ਨਹੀਂ ਹੁੰਦਾ ਲੰਘਣ ਦਾ। ਗਲੀਆਂ ਵਿੱਚ, ਦੁਕਾਨਾਂ ਵਿੱਚ ਬੁਰਾ ਹਾਲ ਆ, ਜਾਣੀ ਕਿ ਇੰਨਾ ਪਾਣੀ ਵੜ ਜਾਂਦਾ ਵਾ। ਏਰੀਆ ਦਾ ਬਹੁਤ ਖਸਤਾ ਹਾਲਤ ਹੈ, ਜਾਣੀ ਕਿ ਇੱਕਦਮ ਇਹ ਅਨਾਥ ਏਰੀਆ ਸਮਝਿਆ ਜਾਵੇ ਕਿ ਅਨਾਥ ਕੀਤਾ ਕਿ ਕੋਈ ਇੱਥੇ ਆਉਂਦਾ ਹੀ ਨਹੀਂ ਪੁੱਛਣ ਵਾਸਤੇ।
ਬਾਈ ਜੀ, ਕੀ ਹਾਲਾਤ ਬਣ ਜਾਂਦੇ ਨੇ ਜਦੋਂ ਅ, ਟੁੱਟੀਆਂ ਸੜਕਾਂ ਤੇ ਜਦੋਂ ਲੋਕ ਨਿਕਲਦੇ ਨੇ, ਐਕਸੀਡੈਂਟ ਵੀ ਬਹੁਤ ਹੁੰਦੇ ਹੋਣਗੇ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਰੋਜ਼ਾਨਾ Spokesman ਦਾ, ਜਿਨ੍ਹਾਂ ਨੇ ਸਾਡੇ ਵਾਸਤੇ ਥੋੜ੍ਹਾ ਬਹੁਤਾ ਸੋਚਿਆ। ਹੁਣ ਤੱਕ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਸੀ ਜੀ। ਔਰ ਸਾਨੂੰ ਬਹੁਤ ਸ਼ਰਮ ਆਉਂਦੀ ਹੈ ਇਹਨਾਂ ਗੱਲਾਂ ਨੂੰ ਰੋਜ਼-ਰੋਜ਼ ਕਰਦਿਆਂ ਨੂੰ, ਕਿਉਂਕਿ ਅਸੀਂ ਬਹੁਤ ਦੇਰ ਤੋਂ ਇਸ ਸੜਕ ਦੀ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਉਹ ਗੱਲਾਂ ਗੱਲਾਂ ਹੀ ਰਹਿ ਜਾਂਦੀਆਂ ਨੇ। ਜਿਹੜਾ ਵੀ ਹੁਣ ਤੱਕ ਆਇਆ ਉਹ ਗੋਲੀ ਦੇ ਕੇ ਹੀ ਚਲਿਆ ਜਾਂਦਾ। ਪਰ ਆਪਾਂ ਹੁਣ ਕਿਸੇ ਦਾ ਨਾਮ ਨਹੀਂ ਲੈਣਾ, ਬਥੇਰੇ ਬੰਦੇ ਆਏ ਨੇ, ਆਉਣਗੇ ਵੀ। ਪਰ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਕਿਸੇ ਦਾ ਸਟੈਂਡ ਨਹੀਂ ਹੈ, ਕਹਿ ਕੇ ਜਾਂਦੇ ਆ, ਆਉਂਦਾ ਕੋਈ ਨਹੀਂ ਬਾਅਦ 'ਚ। ਤੁਸੀਂ ਇੱਕ ਵਾਰ ਪੂਰੀ ਰੋਡ ਦੇ ਉੱਤੇ ਨਜ਼ਰ ਮਾਰ ਲਓ, ਔਰ ਮੈਨੂੰ ਲੱਗਦਾ ਵੀ ਪੰਦਰਾਂ ਸਾਲ ਹੋ ਗਏ ਹੋਣਗੇ, ਇੱਕ ਵਾਰੀ ਪੱਚ ਲਾ ਗਏ, ਦੁਬਾਰਾ ਕੋਈ ਪੁੱਛਿਆ ਨਹੀਂ। ਜਿਹਨੂੰ ਜਾ ਕੇ ਕਹਿੰਦੇ ਉਹ ਕਹਿੰਦੇ ਤੁਸੀਂ ਸਾਨੂੰ ਆ ਕੇ ਦੱਸੋਗੇ ਤਾਂ ਹੀ ਤੁਹਾਡਾ ਹੱਲ ਕਰਾਂਗੇ।
ਕਿੰਨੇ ਕੁ ਸਾਲਾਂ ਤੋਂ ਇਦਾਂ ਦੇ ਹਾਲਾਤ ਨੇ ਇੱਥੇ?
ਦੇਖੋ ਜੀ, ਪੰਦਰਾਂ ਸਾਲ ਹੋ ਚੁੱਕੇ ਸਾਨੂੰ।
ਅੱਛਾ।
ਵੀ ਮੈਨੂੰ ਨਹੀਂ ਲੱਗਦਾ ਵੀ ਪੰਦਰਾਂ ਸਾਲਾਂ 'ਚ ਵੀ ਇਹ ਪੂਰੀ ਕੰਪਲੀਟ ਇੱਕ ਵਾਰ ਵੀ ਬਣੀ ਆ, ਇੱਕ ਵੀ ਵਾਰ ਇਹ ਕੰਪਲੀਟ ਨਹੀਂ ਬਣੀ।
ਹਾਂ।
ਹੁਣ ਠੀਕ ਹੈ, ਅਸੀਂ ਤਾਂ ਇਸ ਚੀਜ਼ ਨੂੰ ਹੁਣ ਛੱਡ ਹੀ ਚੁੱਕੇ ਸੀਗੇ ਸਹੀ ਮੇਰੇ 'ਚ, ਇਹਦਾ ਮੁੱਦਾ ਹੀ ਛੱਡਤਾ ਸੀਗਾ, ਕਿਉਂਕਿ ਜਦੋਂ ਕੋਈ ਬਾਲੀ ਵਾਰਸ ਨਹੀਂ। ਮੈਂ ਤਾਂ ਇਹ ਪੁੱਛਣਾ ਵੀ ਤੁਸੀਂ ਇਹ ਦੇਖਿਆ, ਤੁਸੀਂ ਇਸ ਵਾਰੀ ਇਲੈਕਸ਼ਨ ਦੇ ਵਿੱਚ ਜਿਹੜੀ VOTING ਹੋਈ ਆ ਕਬੀਰ ਨਗਰ ਤੋਂ ਕਿੰਨੇ ਪਰਸੈਂਟੇਜ ਹੋਈ ਆ, ਉਹਦਾ ਰੀਜ਼ਨ ਕੀ ਹੈ? ਕਿਸੇ ਨੇ ਕੱਢਿਆ ਅਜੇ ਤੱਕ? ਕਿਉਂਕਿ ਲੋਕ ਚਾਹੁੰਦੇ ਹੀ ਨਹੀਂ ਹੈਗੇ ਇੱਥੇ ਕਿਸੇ ਨੂੰ ਆਉਣ ਵਾਸਤੇ। ਇੰਨੀ VOTING ਘੱਟ ਹੋਣੀ ਇਹ ਬਹੁਤ ਵੱਡਾ ਇਫੈਕਟ ਪੈਂਦਾ ਹੈਗਾ, ਉਹ ਵੀ ਇੱਕ ਪਾਸਿਓਂ। ਜਦ ਕਿ ਇੱਕ ਆਪਾਂ ਨੂੰ ਇਹ ਕਹਿੰਦੇ ਨੇ ਵੀ ਕਬੀਰ ਨਗਰ ਸਾਡੇ ਹੀ ਆ ਯਾਰ, ਸਾਡੀ ਬਣ ਜੂਗੀ ਸੜਕ। ਅਸੀਂ ਬੜੇ ਜ਼ੋਰ ਨਾਲ ਕਹਿ ਦਿੰਦੇ ਹਾਂ ਕਿ ਅਸੀਂ ਕਰਾਵਾਂਗੇ। ਹਰੇਕ ਬੰਦਾ ਮੇਰੇ ਕੋਲ ਆ ਜਾਂਦਾ ਕਿ ਤੁਸੀਂ ਕਰਵਾ ਦਿਓ। ਅਸੀਂ ਕਿਹਨੂੰ ਕਹੀਏ? ਇਲੈਕਸ਼ਨ ਲੈਣ ਵੇਲੇ ਇਸ ਵਾਰ ਕੋਈ VOTING ਮੰਗਣ ਤੱਕ ਨਹੀਂ ਆਇਆ। ਕਿਉਂ ਨਹੀਂ ਆਇਆ? ਉਹਦਾ ਕਾਰਨ ਕਿਉਂਕਿ ਜੇ ਕੋਈ ਕੰਮ ਕੀਤਾ ਹੋਊਗਾ ਨਾ ਤਾਂ ਅਗਲਾ ਆਉਂਦਾ। ਇਹ ਮੁੱਦੇ ਨੂੰ ਮੈਂ ਦਸ ਵਾਰੀ ਕਹਿ ਚੁੱਕਿਆ, ਦਸ ਵਾਰ ਮੇਰੇ ਕੋਲ ਆ ਚੁੱਕੇ ਨੇ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ। ਵੜ ਕੇ ਪ੍ਰਧਾਨ ਕੌਂਸਲ ਦੇ ਹੈਗੇ ਨੇ ਆਪਣੇ ਗੋਨਾ ਜੀ, ਉਹਨਾਂ ਨੂੰ ਵੀ ਕਹਿ ਚੁੱਕਿਆ ਮੈਂ। ਉਹਨਾਂ ਨੇ ਵਿਚਾਰਿਆਂ ਨੇ ਇੱਕ ਵਾਰੀ ਹਿੰਮਤ ਮਾਰੀ ਸੀਗੀ, ਪਰ ਅੱਗੇ ਵਾਲਾ ਕੋਈ ਨਹੀਂ ਸੁਣਦਾ। ਪਰ ਆਪਾਂ ਤਾਂ ਇਹ ਕਹਿੰਦੇ ਜੀ, ਜੇ ਇਦਾਂ ਦੇ ਹਾਲਾਤ ਰਹਿਣੇ ਆ ਫਿਰ ਵੋਟਾਂ ਵੀ ਨਾ ਕਰਾਇਆ ਕਰੋ ਯਾਰ, ਕੀ ਲੋੜ ਆ ਵੋਟਾਂ ਕਰਾਉਣ ਦੀ? ਅਸੀਂ ਆਪਣੇ ਘਰ ਬੈਠੇ ਆ, ਅਸੀਂ ਆਪਣੇ ਆਪਣੇ ਸੜਕਾਂ ਤੇ ਦਰਾਂ ਮੂਹਰੋਂ ਠੀਕ ਕਰਾ ਲਾਂਗੇ। ਪਰ ਮੈਂ ਕਹਿੰਦਾ ਵੀ ਜੇ ਇੰਨੇ ਪੈਸੇ ਇਲੈਕਸ਼ਨਾਂ 'ਚ ਖਰਾਬ ਹੁੰਦੇ, ਜੇ ਉਹੀ ਮਹੱਲਿਆਂ 'ਚ ਲੱਗਣ ਤਾਂ ਸਾਡਾ ਵੀ ਸੁਧਾਰ ਹੋ ਸਕੇ, ਕਿਸੇ ਨੂੰ ਦੁਬਾਰਾ ਵੋਟਾਂ ਮੰਗਣ ਦੀ ਲੋੜ ਨਾ ਪਵੇ ਸਾਡੇ ਕੋਲ ਆ ਕੇ। ਕਿਉਂ ਸਾਨੂੰ ਇਹਨਾਂ ਗੱਲਾਂ ਦੇ ਉੱਤੇ ਬਾਰ-ਬਾਰ ਉਤਰਨਾ ਪੈ ਰਿਹਾ? ਆ ਸਾਡੇ ਢਾਂਡ ਸਾਹਿਬ ਆ ਗਏ ਬੀਜੇਪੀ ਤੋਂ, ਇਹਨਾਂ ਨੂੰ ਵਿਚਾਰਿਆਂ ਨੂੰ ਕਈ ਵਾਰ ਅਸੀਂ ਕਹਿ ਚੁੱਕੇ, ਇਹ ਕਹਿੰਦੇ ਤੁਸੀਂ ਸਾਨੂੰ ਲੈ ਕੇ ਆਓ। ਹੁਣ ਲੋਕ ਜੇ ਕੋਸ਼ਿਸ਼ ਕਰਦੇ ਕਿਸੇ ਪਾਸੇ ਨੂੰ, ਪਰ ਉਹ ਕਿਸੇ ਦੀ ਵਾਹ ਨਹੀਂ ਚੱਲਦੀ ਹੈ, ਰੱਬ ਜਾਣਦਾ। ਆ ਆ ਗਏ ਸਾਡੇ ਪ੍ਰਧਾਨ ਸਾਹਿਬ ਜੀ, ਬਾਕੀ ਇਹ ਤੁਹਾਨੂੰ ਦੱਸ ਦੇਣਗੇ ਵੀ ਕਿੰਨੀ ਕੁ ਵਾਰ ਅਸੀਂ ਕਹਿ ਚੁੱਕੇ ਆ ਇਹਨਾਂ ਨੂੰ। ਦੱਸੋ ਜੀ।
ਬਾਈ ਜੀ, ਕਹਿੰਦੇ ਸੜਕਾਂ ਨਹੀਂ ਬਣਦੀਆਂ ਇੱਥੇ ਦੀਆਂ, ਬਹੁਤ ਪਰੇਸ਼ਾਨ ਨੇ ਲੋਕ।
ਬਿਲਕੁਲ ਬਿਲਕੁਲ, ਸਾਰਾ ਮਹੱਲਾ ਪਰੇਸ਼ਾਨ ਹੈ ਜੀ। ਅਸੀਂ ਕਈ ਵਾਰੀ ਰਿਕੁਐਸਟ ਕਰ ਚੁੱਕੇ ਹਾਂ ਤੇ ਅਸੀਂ ਐਕਸੀਅਨ ਸਾਹਿਬ ਸਿੰਗਲਾ ਸਾਹਿਬ ਨੂੰ ਵੀ ਬਿੱਟੂ ਸਾਹਿਬ ਦੇ ਪੀਏ ਤੋਂ ਇੱਕ ਰਿਕੁਐਸਟ ਪਾ ਕੇ ਆ ਗੁਰਪਾਲ ਨੰਬਰ ਗਿਆਰਾਂ ਨੰਬਰ ਗਲੀ, ਮੇਨ ਮਾਰਕੀਟ, ਨਿਰਮਲ ਪੈਲੇਸ ਦੇ ਆਪੋਜ਼ਿਟ, ਆਪਾਂ ਉਹਨਾਂ ਤੋਂ ਮੰਗ ਕੀਤੀ ਸੀ ਕਿ ਸਾਡੇ ਇੱਥੇ ਬਹੁਤ ਬੁਰਾ ਹਾਲ ਹੈ ਸੜਕਾਂ ਦਾ, ਸਾਰੇ ਲੋਕੀ ਪਰੇਸ਼ਾਨ ਨੇ, ਐਕਸੀਡੈਂਟ ਹੋ ਰਹੇ ਨੇ, ਟੁੱਟੀਆਂ ਸੜਕਾਂ, ਸੀਵਰੇਜ ਦੀ ਪ੍ਰੋਬਲਮ, ਪਾਣੀ ਦੀ ਪ੍ਰੋਬਲਮ, ਸਾਰੇ ਗੰਦਾ ਪਾਣੀ ਬਰਸਾਤਾਂ 'ਚ ਘਰੇ ਵੜ ਰਿਹਾ। ਮਤਲਬ ਢਾਈ ਤਿੰਨ ਸਾਲਾਂ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਲੋਕੀ ਸਾਰੇ ਪਰੇਸ਼ਾਨ ਹੈ। ਅਸੀਂ ਚਾਹੁੰਦੇ ਕਿ ਪ੍ਰਸ਼ਾਸਨ, ਸਾਡੇ ਬ੍ਰਦਰ ਨੇ ਅਪੀਲ ਵੀ ਕੀਤੀ ਹੈ, ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ, ਤੇ ਇਹਦੇ ਉੱਪਰ ਵਧੀਆ ਕਾਰਵਾਈ ਹੋਵੇ।
ਬਾਈ ਜੀ, ਤੁਹਾਨੂੰ ਲੋੜ ਪਈ ਹਿਊਮਨ ਰਾਈਟਸ ਤੱਕ ਜਾਣ ਦੀ, ਉਸ ਤੋਂ ਬਾਅਦ ਕਿਸੇ ਬਿਊਰੋਕਰੇਟ ਦਾ ਜਾਂ ਕਿਸੇ ਦਾ ਕੋਈ ਫੋਨ ਫੋਨ ਆਇਆ ਤੁਹਾਨੂੰ, ਕੋਈ ਗੱਲਬਾਤ ਕਿਸੇ ਨੇ ਕਰਨ ਦੀ ਕੋਸ਼ਿਸ਼ ਕੀਤੀ?
ਸਰ, ਮੈਂ ਪਟੀਸ਼ਨ ਤੋਂ ਬਾਅਦ ਇੱਕ ਗੱਲ ਕਹਿਣਾ, ਬੜੀ ਹਾਸੇ ਵਾਲੀ ਗੱਲ ਹੀ ਆ ਸਾਰਿਆਂ ਲਈ ਤੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜਿਹੜੇ ਲੋਕ ਸੁਣ ਰਹੇ ਆ ਉਹ ਵੀ ਸੋਚਣ ਇਸ ਚੀਜ਼ ਨੂੰ। ਹਿਊਮਨ ਰਾਈਟ ਦਾ ਆਰਡਰ ਆਇਆ, ਆਰਡਰ ਆ ਕੇ ਆਬਵੀਅਸ ਆ ਵੀ ਮੀਡੀਆ ਨੇ ਨਾਲ ਦੀ ਨਾਲ ਲੈ ਲੈਣਾ, ਕਿਉਂਕਿ it's very big thing ਕਿ ਇੱਕ ਹਲਕੇ ਦੇ ਵਿੱਚ ਇਹ ਹਾਲਾਤ ਹੋ ਰਿਹਾ ਤੇ ਹਿਊਮਨ ਰਾਈਟ ਨੂੰ ਲੈਣਾ ਪੈ ਰਿਹਾ। ਇੱਕ ਨਿੱਜੀ ਚੈਨਲ ਨੇ ਉਹਦੇ ਬਾਰੇ ਪੋਸਟਰ ਬਣਾ ਕੇ ਖਬਰ ਲਾਤੀ ਕਿ ਇਦਾਂ ਇਦਾਂ ਵੀ ਹਲਕਾ ਦੱਖਣੀ ਨੂੰ ਝਟਕਾ ਲੱਗਿਆ। ਉਹ ਅੱਧੇ ਘੰਟੇ 'ਚ ਵਾਇਰਲ ਹੋ ਗਈ ਉਹ ਪੋਸਟ, ਬਹੁਤ ਲੋਕਾਂ ਤੱਕ ਪਹੁੰਚ ਗਈ, ਕਾਲਸ ਆਣੇ ਸ਼ੁਰੂ ਹੋ ਗਏ।
ਇੱਥੋਂ ਤੱਕ ਡਰ ਪੈ ਗਿਆ, ਅਗਲੇ ਇੱਕ ਘੰਟੇ ਬਾਅਦ ਉਸ ਨਿੱਜੀ ਚੈਨਲ ਤੋਂ ਉਹ ਪੋਸਟ ਡਿਲੀਟ ਕਰਵਾ ਦਿੱਤੀ ਗਈ, ਉੱਤੋਂ ਫੋਨ ਕਰਵਾ ਕੇ। ਇਹ ਡਰ ਹੈ। ਹਾਲਾਂਕਿ ਬਾਕੀ ਸਾਰੀਆਂ ਅਖਬਾਰਾਂ ਨੇ ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਲੱਗਿਆ ਹੋਇਆ, ਮੈਨੂੰ ਬਹੁਤ ਸਾਰਾ ਫੋਨ ਆ, ਔਰ ਮੈਂ ਤੁਹਾਡੇ ਚੈਨਲ ਦਾ ਤਾਂ ਹੀ ਤਾਂ ਕਹਿੰਦਾ, ਇਹਨੂੰ ਕਹਿੰਦੇ ਨਿਧੜਕ ਚੈਨਲ ਹੋ ਕੇ ਨੇ ਕੰਮ ਕਰਨਾ ਵੀ ਡਰ ਨਹੀਂ। ਅੱਜ ਤੁਸੀਂ ਆਏ ਹੋ, ਬਿਨਾਂ ਡਰ ਤੋਂ ਆਏ ਹੋ। ਫੋਨ ਤੁਹਾਨੂੰ ਵੀ ਹੁਣੇ ਆ ਜਾਣੇ ਜਦੋਂ ਤੁਸੀਂ ਇਹ ਪੋਸਟ ਪਾਉਣੀ ਆ ਕਿ ਭਾਈ ਨਾ ਚਲਾਓ, ਇਹ ਫਲਾਣੇ ਦਾ ਹੋਣਾ। ਜਿੱਦਾਂ ਉਸ ਨਿੱਜੀ ਚੈਨਲ ਨੇ ਇੱਕ ਘੰਟੇ ਤੋਂ ਬਾਅਦ ਉਹ ਡਿਲੀਟ ਕਰਤੀ, ਜਿਹੜੀ ਕਿ ਕੋਰਟ ਦਾ ਆਰਡਰ ਸੀ, ਹੋਰ ਨਹੀਂ ਕੁਝ ਸੀਗਾ। ਕੋਰਟ ਦਾ ਆਰਡਰ ਬਕਾਇਦਾ ਲਗਾਇਆ ਗਿਆ, ਲਿਖਿਆ ਗਿਆ ਵੀ ਇਸ ਰੋਡ ਦੇ ਰਿਗਾਰਡਿੰਗ ਹੁਣ ਕਮਿਸ਼ਨਰ ਤੋਂ ਮੰਗਿਆ ਗਿਆ, ਹੁਣ ਰੋਡ ਬਣਨ ਜਾ ਰਹੀ ਹੈ। ਇੰਨਾ ਡਰ ਪੈ ਗਿਆ। ਇਹ ਨਾ ਇਹ ਹੋ ਹਾਲਾਤ ਹੋ ਗਏ। ਮੈਨੂੰ ਹਾਲੇ ਤੱਕ ਯਾਦ ਆਉਂਦਾ ਕਿ ਜਦੋਂ ਕੋਈ ਬੰਦਾ ਕੋਸ਼ਿਸ਼ ਕਰਦਾ ਨਾ ਉਹਨੂੰ ਦੱਬਣ ਦੀ ਪ੍ਰਸ਼ਾਸਨ ਵੱਲੋਂ ਜਾਂ ਸੋ ਕਾਲਡ ਬਾਹਰਲੇ ਬੰਦਿਆਂ ਵੱਲੋਂ, ਮੈਂ ਬਾਹਰਲੇ ਬੰਦੇ ਤਾਂ ਹੀ ਮੈਂ ਪਹਿਲਾਂ ਵੀ ਬੋਲ ਕੇ ਹਟਿਆ ਬਾਹਰਲੇ ਬੰਦਿਆਂ, ਕਿਉਂਕਿ ਅਸੀਂ ਸਾਨੂੰ ਇਸ ਹਲਕੇ ਦਾ ਕੁਝ ਨਹੀਂ ਮਿਲਿਆ, ਕੋਈ ਵੀ ਨਹੀਂ, ਕੋਈ ਵੀ ਚੁਣਿਆ ਹੋਇਆ ਨੁਮਾਇੰਦਾ। ਜੇ ਤੁਹਾਡੇ ਚੈਨਲ ਦੇ ਵਿੱਚ ਬਹੁਤ ਸਾਰੇ ਐਜੂਕੇਟਡ ਪੜ੍ਹੇ ਲਿਖੇ ਲੋਕ ਨੇ ਔਰ ਬੜੇ ਸਮਝਦਾਰ ਲੋਕ ਨੇ, ਕੱਢ ਕੇ ਦੇਖ ਲਿਓ ਸਾਡੇ ਹਲਕੇ ਦਾ ਇਤਿਹਾਸ। ਸਾਨੂੰ ਆ ਪਿਛਲੇ ਸਮੇਂ ਦੇ ਵਿੱਚੋਂ ਕੋਈ ਵੀ ਬੰਦਾ ਸਾਡੇ ਪਰਸਨਲ ਇੱਥੇ ਰਹਿੰਦਾ ਹੋਇਆ ਬੰਦਾ ਮਿਲ ਗਿਆ ਹੋਵੇ ਤਾਂ ਫਿਰ ਉਹ ਲੋਕੀ ਕੀ ਕਰਦੇ ਨੇ, ਜਦੋਂ ਪੋਸਟ ਪੈ ਜਾਂਦੀ ਆ ਤਾਂ ਉਹ ਕੋਸ਼ਿਸ਼ ਕਰਦੇ ਪਹਿਲਾਂ ਡਿਲੀਟ ਕਰਾ ਦਈਏ। ਪੋਸਟਾਂ ਡਿਲੀਟ ਕਰਾ ਕੇ ਕੋਰਟਾਂ ਦੇ ਆਰਡਰ ਨਹੀਂ ਬਦਲਨੇ, ਲੋਕਾਂ ਦੇ ਮਨ ਨਹੀਂ ਬਦਲਨੇ। ਇਹ ਜਿਹੜਾ ਆਰਡਰ ਕੋਰਟ ਨੇ ਕਰਨਾ, ਬੇਸਿਕ ਰਾਈਟ ਸਾਡੇ ਹਿਊਮਨ ਰਾਈਟਸ ਉਹ ਹੋਣੇ ਆ। ਅਗਰ ਹੁਣ ਦੂਸਰੀ ਗੱਲ, ਕਈ ਤਰ੍ਹਾਂ ਦੇ ਫੋਨ ਤੁਹਾਨੂੰ ਵੀ ਆਉਣਗੇ, ਮੈਨੂੰ ਵੀ ਆਉਂਦੇ ਹੋਣੇ ਆ। ਸੋ ਕਰਾਂਗੇ ਕੰਮ ਸੇਵਾ ਦੇ ਵਿੱਚ, ਜਿੱਦਾਂ ਦੇ ਰੋਡ ਦੇ ਹਾਲਾਤ ਨੇ ਉਸੇ ਰੋਡ ਦੇ ਤਰੀਕੇ ਨਾਲ ਕਰਾਂਗੇ। ਔਰ ਇੱਕ ਰੋਡ ਦਿਖਾਇਆ ਮੈਂ, ਤੁਸੀਂ ਇੱਕ ਰੋਡ ਦੇਖਿਆ, ਈਵਨ ਕਿ ਤੁਸੀਂ ਮੇਰੇ ਨਾਲ ਪੂਰਾ ਹਲਕੇ ਦੇ ਵਿੱਚ ਆ ਜਾਓ ਜੀ, ਸਾਰਿਆਂ ਦਾ ਬੁਰਾ ਹਾਲ। ਸੋ ਕੋਲਡ ਵੱਡੇ ਵੱਡੇ ਪ੍ਰੋਜੈਕਟਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮੇਰੇ ਕੋਲ ਸਾਰਾ ਡਾਟਾ ਥੋੜੇ ਟਾਈਮ 'ਚ ਆ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ, ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਯੂਜ਼ ਹੋਈ, ਕਿੱਥੇ ਕਿਹਨੇ ਕਿਹੜੀ ਕਿਹੜੀ ਚੀਜ਼ ਖਾਧੀ, ਕਿੱਥੇ ਕਿਹਨੇ ਕਿਹੜੀ ਕਿਹੜੀ ਚੀਜ਼ ਦਾ ਮਿਸਯੂਜ਼ ਕੀਤਾ। ਇਹ ਵੀ ਮੈਂ ਖੁਲਾਸਾ ਬਹੁਤ ਜਲਦ ਤੁਹਾਡੇ ਅੱਗੇ ਕਰੂੰਗਾ, ਕਿਉਂਕਿ ਸਾਡੇ ਪੈਸੇ ਨੇ, ਸਾਡੇ ਪੈਸਿਆਂ ਨੂੰ ਸਾਡੇ ਤੇ ਲਾ ਦਿਓ, ਮਿਸਯੂਜ਼ ਨਾ ਕਰੋ।
ਸਰ, ਮੈਂ ਇਹ ਗੱਲ ਕਹਿਣਾ ਚਾਹਾਂਗਾ ਵੀ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਕੌਂਸਲਰ ਰਹੇ ਨੇ, ਕਿਸੇ ਨੇ ਕੁਝ ਨਹੀਂ ਕੀਤਾ। ਫਿਰ ਅਕਾਲੀ ਆਏ ਨੇ, ਉਹਨਾਂ ਦਾ ਵੀ ਬੇੜਾ ਗਰਕ ਸੀ। ਫਿਰ ਤੀਜੀ ਵਾਰ ਮੁੜ ਕੇ ਆਪ ਵਾਲੇ ਝਾੜੂ ਵਾਲਿਆਂ ਨੂੰ ਕਿਹਾ ਸੀ ਵੀ ਲੋਕ ਚੱਲ ਵਧੀਆ ਹੋਣਗੇ, ਇਹਨਾਂ ਦਾ ਝਾੜੂ ਹੀ ਫਿਰਦੇ ਆ ਜੀ। ਮੁੜ ਕੇ ਤੇਤੀ ਚੌਂਤੀ ਮਹੀਨੇ ਹੋ ਗਏ, ਮੁੜ ਕੇ ਛੀਨਾ ਇੱਥੇ ਆ ਕੇ ਨਹੀਂ ਵੜੀ ਹੈਗੀ। ਅਸੀਂ ਇਹੋ ਜਿਹੇ ਨੁਮਾਇੰਦਗੀਆਂ ਤੋਂ ਬਹੁਤ ਦੁਖੀ ਹਾਂ, ਤੋਂ ਇਹਨਾਂ ਦਾ ਛੁਟਕਾਰਾ ਸਾਤੋਂ ਲੈਣਾ ਚਾਹੁੰਦੇ ਹਾਂ ਅਸੀਂ।
ਜੀ ਬਿਲਕੁਲ, ਤਾਂ ਇਹ ਹਾਲਾਤ ਬਣੇ ਹੋਏ ਨੇ ਕਿ ਹਿਊਮਨ ਰਾਈਟਸ ਕਮਿਸ਼ਨ ਨੂੰ ਇਸ ਤੇ ਨੋਟਿਸ ਲੈਣਾ ਪਿਆ ਤੇ ਕਾਰਪੋਰੇਸ਼ਨ ਕਮਿਸ਼ਨਰ ਤੋਂ ਰਿਪੋਰਟ ਮੰਗ ਲਈ ਕਿ ਬੇਸਿਕ ਸਹੂਲਤਾਂ ਕਿਉਂ ਨਹੀਂ ਲੋਕਾਂ ਨੂੰ ਮਿਲ ਰਹੀਆਂ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਪੱਲਾ, ਰੋਜ਼ਾਨਾ Spokesman, ਲੁਧਿਆਣਾ।